ਕਿਹੜਾ ਪਿੰਡ ਆ ਤੇਰਾ? ਲੋਕਲ ਕੰਮਿਆਣੇ ਤੋਂ ਤੇ ਫਰੀਦਕੋਟ ਆ, ਤਾਂ ਇਹ ਕੰਮਿਆਣਾ ਲੋਕਲ ਕਿਵੇਂ ਹੋ ਗਿਆ? ਉਹ ਪਿੰਡ ਵਿੱਚ ਰਹਿਣਾ ਕਿੱਥੇ ਐ? ਫਰੀਦਕੋਟ ਡੋਗਰ ਬਸਤੀ। ਆ ਗੋਰਾ ਜਿਹਾ ਬੰਦਾ ਵੇਖਿਆ ਪਹਿਲਾਂ ਕਿ ਨਹੀਂ ਕਦੇ? ਪਹਿਲੇ ਦਿਨ ਵੇਖਿਆ? ਚਲੋ ਉੱਥੇ ਤਾਂ ਉਹ ਗੋਰਾ ਕਰ ਦਿੰਦਾ ਉਹ ਬੰਦਾ ਮੈਨੂੰ ਹੈ। ਤੇ ਪੇਚੇ 'ਚ ਪਹਿਲੀ ਵਾਰੀ ਭਿੜੇ ਆਪਣੇ, ਕੋਈ ਗੱਲਬਾਤ ਹੋਈ ਪਹਿਲਾਂ? ਨਹੀਂ ਹੋਈ। ਚਲੋ ਇਸ ਬੰਦੇ ਨੂੰ ਵੇਖਿਆ ਪਹਿਲਾਂ? ਫੇਰ ਠੀਕ ਹੈ, ਫੇਰ ਵਾਕਿਆ ਚੈਨਲ ਵੇਖਿਆ ਤੂੰ। ਹਾਂਜੀ ਕਹੋ।
ਨੀ ਉਹ ਪੀਰ ਕੋਟਲੇ ਵਾਲਾ, ਮੈਂ ਜਿਹਦੇ ਨਾਂ ਦੀ ਫੇਰਦੀ ਮਾਲਾ। ਨੀ ਉਹ ਪੀਰ ਕੋਟਲੇ ਵਾਲਾ, ਨੀ ਜਿਹਦੇ ਨਾਂ ਦੀ ਫੇਰਦੀ ਮਾਲਾ। ਉਹ ਰਾਗ ਕੋਈ ਇਲਮਾਂ ਦੇ ਬੈਠੀ ਛੇੜਦੀ ਉਹ ਪੀਰ ਕੋਟਲੇ ਨਾ। ਉਹ ਸ਼ਾਮ ਕੋ ਰਮਾਇਆ ਕੇ ਖੇਡਦੀ ਉਹ ਪੀਰ ਕੋਟਲੇ ਨਾ। ਸ਼ਾਮ ਕੋ ਰਮਾਈ ਆ ਕੇ ਖੇਡਦੀ ਪੀਰ ਕੋਟਲੇ।
ਗੱਲ ਇਹ ਸੋਹਣਿਆ, ਤੂੰ ਪੁੱਛਣਾ ਵਿਆਹ ਦੀ ਖਾਤਰ, ਤੇਰਾ ਵਿਆਹ ਸਿਰੇ ਕਿਉਂ ਨਹੀਂ ਚੜਦਾ? ਗੱਲ ਇਹੀ ਪੁੱਛਣਾ ਨਾ, ਹਾਂ ਜਾਂ ਨਾ ਚ ਜਵਾਬ ਦੇਣਾ ਬਸ, ਬਾਹਲਾ ਮੈਨੂੰ ਉਹ ਨਹੀਂ ਚਾਹੀਦਾ ਮੈਟਰ। ਐਵੇਂ ਆ। ਹੁਣ ਦੱਸੂਗਾ ਹੁਣ ਮੈਂ ਕਿਹੜਾ ਕੰਜਰ ਦਾ ਗੱਡੇ ਵਿੱਚ ਰਹਿ ਖੇਡੀ ਜਾਂਦਾ ਵੀ ਇਹ ਪੁੱਛਣਾ ਵੀ ਤੇਰੀ ਗੱਲ ਸਿਰੇ ਕਿਉਂ ਨਹੀਂ ਚੜਦੀ ਵਿਆਹ ਵਾਲੀ, ਹਨਾ? ਇਹੀ ਪੁੱਛਦਾ ਮੈਂ ਵੀ ਕਿਸੇ ਨੇ ਕੁਝ ਕਰਤਾ ਤਾਂ ਪਤਾ ਲੱਗੇ, ਜਾਂ ਕੋਈ ਦੇਵਤਾ ਰੁੱਸ ਗਿਆ ਤਾਂ ਪਤਾ ਲੱਗੇ, ਜਾਂ ਤੇਰੇ ਨਾਲ ਰੱਬ ਰੁੱਸ ਗਿਆ ਤਾਂ ਪਤਾ ਲੱਗੇ। ਆਹੀ ਹੈ। ਹੁਣ ਮੈਨੂੰ ਇੱਕ ਗੱਲ ਦੱਸੀ, ਆਪਣੀ ਪਹਿਲਾਂ ਗੱਲ ਨਹੀਂ ਹੋਈ, ਜਿੱਥੇ ਤੁਸੀਂ ਰਹਿੰਦੇ ਆ ਇਹ ਤੀਜੀ ਥਾਂ ਤੇ ਬੈਠੇ ਆ ਕੇ।
ਉਹ ਗੱਦੀ ਵਾਲੇ ਫਕਰ ਦਾ ਇਲਮ ਚੜ ਗਿਆ ਤੇ ਤੁਹਾਡੀ ਗਲੀ ਵਿੱਚ ਬਾਬਾ ਜਾ ਕੇ ਵੜ ਗਿਆ।
ਬੋਲ ਬਾਬਾ ਤੇਰਾ ਸੱਚੇ ਦਰਬਾਰ ਕੀ।
ਡੋਗਰ ਬਸਤੀ ਮੈਂ ਵੇਖੀ ਐ। ਕਿਉਂ ਮਹਾਰਾਜ, ਐਵੇਂ ਨੰਬਰ ਬਣਾਉਣ ਦਾ ਫਾਇਦਾ ਨਹੀਂ ਵੀ ਇੱਥੇ ਆ, ਇੱਥੇ ਆ, ਇੱਥੇ ਆ, ਕੋਈ ਜਿੱਥੇ ਆਪਾਂ ਗਏ ਵੀ ਆ ਪਹਿਲਾਂ। ਗੱਲ ਚੱਲਦੀ ਆ, ਚੱਲ ਕੇ ਠੱਪ ਹੋ ਜਾਂਦੀ ਆ।
ਹਾਂਜੀ ਹਾਂਜੀ।
ਬੋਲ।
ਮੁੜ ਜਾਂਦੇ
ਕਿਰਾਂ ਤਾਂ ਸਾਰਿਆਂ ਦੇ ਮੁੜਦੇ ਹੁੰਦੇ, ਜਾ ਕੇ ਦੱਸਦੇ ਹੁੰਦੇ ਆ। ਹੈ ਰਿਸ਼ਤਾ ਕਰਨ ਵਾਲਾ ਰਹਿੰਦਾ ਕੋਈ ਵੀ ਨਹੀਂ ਹੁੰਦਾ। ਆਹੋ, ਗੱਲ ਚੱਲੀ, ਚੱਲ ਕੇ ਠੱਪ ਹੋ ਗਈ।
ਹਾਂਜੀ।
ਇੱਕ ਵਾਰ ਤੈਨੂੰ ਐ ਹੋ ਗਿਆ ਸੀ ਵੀ ਤੇਰਾ ਕੰਮ ਸਿਰੇ ਚੜ ਗਿਆ ਜਮਾਂ।
ਹਾਂਜੀ।
ਹੈ ਤਾਂ ਜਾ ਕੇ ਫੇਰ ਕੁੰਡੀ ਟੁੱਟ ਗਈ।
ਫੇਰ ਟੁੱਟ ਗਈ।
ਹੈ ਤੇਰਾ ਮਨ ਉਦੋਂ ਪੂਰਾ ਉਦਾਸ ਹੋ ਗਿਆ ਸੀਗਾ।
ਹਾਂਜੀ, ਹੋ ਗਿਆ।
ਹੈ ਉਦੋਂ ਘਰੋਂ ਵੀ ਚਲਾ ਗਿਆ ਸੀ ਤੂੰ।
ਹਾਂਜੀ।
ਉਹ ਗਲੀ ਗੁਲੀ ਵਿੱਚ ਮੈਂ ਨਹੀਂ ਖੜਨਾ, ਸਿੱਧਾ ਪਊਗਾ ਅੰਦਰ ਵੜਨਾ। ਉਹ ਗਲੀ ਗੁਲੀ ਵਿੱਚ ਮੈਂ ਨਹੀਂ ਖੜਨਾ, ਸਿੱਧਾ ਪਊਗਾ ਸਾਹ ਦਾ ਅੰਦਰ ਵੜਨਾ।
ਵਿਆਹ ਵਾਲੀ ਗੱਲ ਨੂੰ ਇੱਕ ਵਾਰੀ ਸਾਈਡ ਤੇ ਕਰ ਦੇ।
ਹਾਂਜੀ, ਠੀਕ ਹੈ ਜੀ।
ਵੇਖਣ ਨੂੰ ਜਮਾਂ ਚੰਗਾ ਭਲਾ ਲੱਗਦਾ ਤੂੰ, ਪਰ ਸਰੀਰ ਐ ਹੁੰਦਾ ਜਿਵੇਂ ਗੁੱਛਾ ਭਰਿਆ ਹੁੰਦਾ ਕੋਈ।
ਹਾਂਜੀ ਹਾਂਜੀ।
ਬੋਲ, ਪੈਰ ਤੋਂ ਲੈ ਕੇ ਸਿਰ ਤੱਕ ਪ੍ਰੋਬਲਮ ਆ ਜਾਂਦੀ ਹੈ। ਹੈਲੋ।
ਹਾਂਜੀ ਹਾਂਜੀ।
ਹੈ
ਨਹੀਂ, ਮੇਰਾ ਪੱਟ ਟੁੱਟਿਆ ਇੱਧਰੋਂ।
ਤੇ ਪੱਟ ਸਰੀਰ 'ਚ ਜਾ ਕੇ ਨਾਲੋਂ ਤੋੜਿਆ ਕਾਹੇ ਤੋਂ ਹੈ?
ਤੁਹਾਨੂੰ ਵੇਖਣ 'ਚ ਚੰਗਾ ਭਲਾ ਲੱਗਿਆ ਨਾ, ਟੁੱਟਿਆ।
ਤੇ ਮੈਂ ਵੀ ਐਂ ਕਿ ਵੇਖਣ ਵਾਲੋਂ ਚੰਗਾ ਭਲਾ ਲੱਗਦਾ, ਪਰ ਤੇਰੇ ਸਰੀਰ ਨੂੰ ਪ੍ਰੋਬਲਮ ਆ ਜਾਂਦੀ ਹੈ। ਹੈ
ਨਹੀਂ ਆਉਂਦੀ ਦਿੱਕਤ ਨਹੀਂ ਕੋਈ।
ਇਹਦੀ ਤਾਂ ਤੂਤੀ ਸਿਰਫ ਆਇਆ ਵੀ ਝਵਾਰਾ ਕਰਾਂ ਮੇਰੇ ਮੂੰਹ 'ਚ ਪੈ ਜੇ, ਬਾਕੀ ਇਹਨੂੰ ਕੁਝ ਨਹੀਂ ਪਤਾ। ਗੱਲ ਇੱਥੇ ਹੀ ਖੜਾ। ਉਹ ਭਰਾਵਾ, ਉਹ ਦੋ ਮਿੰਟ ਵਿਆਹ ਵਾਲੀ ਗੱਲ ਦਿਮਾਗ 'ਚੋਂ ਕੱਢ ਲਾ, ਵਿਆਹ ਕਰਕੇ ਤੋਰਾਂਗੇ ਤੇਰਾ। ਲੈ ਨਿਕਲਦੀ
ਸਰੀਰ ਨੂੰ ਪ੍ਰੋਬਲਮ ਆ ਗਈ ਸੀ, ਤੇਰੇ ਪੱਟ ਨੂੰ ਆ ਗਈ ਸੀ।
ਹਾਂਜੀ ਹਾਂਜੀ।
ਹੈ
ਹਾਂਜੀ।
ਇੱਕ ਗੱਲ ਹੋਰ ਪੁੱਛ ਤਾਂ ਪਰਦੇ ਨਾਲ ਪੁੱਛ ਲਾਂ।
ਪੁੱਛ ਲਓ ਜੀ।
ਹੈ ਕਿ ਮੈਂ ਅੱਗ 'ਚ ਪੁੱਛ ਲਾਂ? ਹਾਂ ਕਰ ਔਰ ਮੈਂ ਫੜਾ ਇਹਨੂੰ, ਪੁੱਛ ਮਾੜਾ ਜਿਹੀ ਗੱਲ ਪੁੱਛੀ ਆ ਕਿਵੇਂ
ਕਿਵੇਂ ਉਹੀ ਗੱਲ ਆ,
ਹੈਲੋ, ਇਵੇਂ ਹੈ?
ਹੁਣ ਐਂ ਕਰਦਾ।
ਹੈ ਇੱਥੋਂ ਹੀ ਰੌਲਾ ਪੈ ਗਿਆ।
ਹਾਂਜੀ ਹਾਂਜੀ।
ਬਾਲਿਆਂ ਦੇ ਵਹਿਮ ਇੱਥੇ ਕੱਢੇ ਸਾਧ ਨੇ ਤੇ ਕਾਲੇ ਇਲਮ ਦੇ ਸਲੇ ਕੱਢੇ ਸਾਧ ਨੇ। ਬਾਲਿਆਂ ਦੇ ਵਹਿਮ ਇੱਥੇ ਕੱਢੇ ਸਾਧ ਨੇ ਤੇ ਕਾਲੇ ਇਲਮ ਦੇ ਸਲੇ ਕੱਢੇ ਸਾਧ ਨੇ।
ਕੋਈ ਟਾਈਮ ਸੀ ਵਿਆਹ ਤੋਂ ਤੂੰ ਭੱਜਦਾ ਸੀ, ਹੁਣ ਵਿਆਹ ਵਾਲੇ ਤੇਥੋਂ ਭੱਜਦੇ ਆ।
ਹਾਂਜੀ।
ਹੈ ਗੱਲ ਜਿਹੜੀ ਮੈਂ ਦੱਸੀ ਗੱਲ ਉਹ ਸੀਗੀ। ਹੈ ਸੰਗਤ ਨੂੰ ਕਹੇ ਉਹ ਹੀ ਸੀਗੀ। ਹੁਣ ਕਿਹੜਾ ਕਹਿੰਦਾ ਸੀ ਕਮਲਾ ਇਹ, ਜਿਹਦੀ ਮੈਂ ਗੱਲ ਦੱਸਤੀ ਨਾ ਤੇ ਕੰਨ 'ਚ ਦੱਸੀ, ਮੈਂ ਤੁਸੀਂ ਕਹੋਗੇ ਦੱਸਿਆ ਨਾ ਬੜਾ।
ਕੀ ਕਰਤਾ ਤਾਂ ਸਾਇਲੈਂਟ ਤੇ ਲਾਤਾ।
ਹੁਣ ਤੈਨੂੰ ਐਂ ਜੇ ਹੋਇਆ ਪਿਆ ਵੀ ਰਿਸ਼ਤਾ ਯਾਰ ਕੋਈ ਹੁੰਦਾ ਨਹੀਂ ਲੱਗਦਾ।
ਹਾਂਜੀ ਹਾਂਜੀ।
ਹੈ
ਹੁਣ ਤਾਂ ਉਮੀਦ ਹੀ ਛੱਡਤੀ ਮੈਂ।
ਇਹ ਹੁਣੇ ਖੜੇ ਖੜੇ ਨਹੀਂ ਛੱਡਤੀ। ਇਹ ਭਰਾਵਾ ਸਕੈਨ ਬਹੁਤ ਤਕੜੇ ਕਰਦਾ ਹੈ। ਹਾਂ, ਇਹ ਗਾਂਹ ਤੱਕਰ ਵੜਦਾ ਹੈ।
ਇਹਦੀ ਸਕੈਨ ਹੀ ਕੀਤੀ ਹੈ ਸਰੀਰ ਦੀ, ਜਿਹੜੇ ਕੰਨ 'ਚ ਗੱਲ ਦੱਸੀ ਸਰੀਰ ਦੀ ਸਕੈਨ ਹੀ ਕੀਤੀ ਹੈ।
ਤਾਂ ਹੀ ਤਾਂ ਦਿਲ ਛੱਡ ਗਿਆ ਇਹ।
ਬਸ ਬਾਬਾ ਜੀ ਸਿਰੇ ਚੜਾ ਦਿਓ ਰਿਸ਼ਤਾ।
ਖੜ ਜਾ ਹਜੇ ਮੈਨੂੰ ਨੁਕਸ ਭਾਲ ਲੈਣ ਦੇ।
ਅੱਛਾ ਅੱਛਾ, ਜੋ ਮੰਗੋਗੇ ਉਹ ਦੇ ਦੂੰਗਾ ਮੈਂ।
ਬੋਲੀ ਦੇ ਦੀ ਪੱਕੀ ਜਾਊ। ਗੁੱਸਾ ਨਾ ਕਰੀ, ਮੈਂ ਮਾਫੀ ਚਾਹੁੰਦਾ ਵੀ ਮੇਰੀ ਹੱਸਣ ਖੇਡਣ ਦੀ ਆਦਤ ਹੈ, ਕੋਈ ਭੈਣ ਭਰਾ ਮੇਰਾ ਗੁੱਸਾ ਨਾ ਕਰੇ, ਹਨਾ, ਸਾਰਿਆਂ ਨੂੰ ਪਤਾ।
ਨਹੀਂ ਨਹੀਂ।
ਬੰਦਾ ਤੈਨੂੰ ਦੀਂਦਾ ਸੀ, ਬਹੁਤ ਪਰੇਸ਼ਾਨ ਕਰਦਾ ਤੈਨੂੰ।
ਹਾਂਜੀ, ਦੀਂਦਾ ਸੀਗਾ। ਹਾਂਜੀ।
ਇੱਕ ਚਾਰ ਗੇਅਰ ਗਾਂਹ, ਇੱਕ ਬੈਕ ਵੀ ਪੈ ਜਾਂਦਾ ਸੀ। ਹੈ
ਹਾਂਜੀ ਹਾਂਜੀ।
ਨਾ ਜ਼ਿੰਦਗੀ ਮੇਰੀ ਰੋਲ ਵੇ ਗੱਲ ਪਰਦੇ ਵਾਲੀ, ਨਾ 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 ਕਿਸੇ ਕੋਲ ਖੋਲ ਵੇ ਗੱਲ ਪਰਦੇ ਵਾਲੀ, ਉਹ ਨਾ ਕਿਸੇ ਕੋਲ ਖੋਲ ਵੇ ਗੱਲ। ਹਾਂ।
ਕਾੜੀ ਕਿੱਥੇ ਫਸ ਗਈ ਸੀ ਓਏ?
ਕਿਹੜੀ?
ਕਾੜੀ ਕਿਹੜੀ ਹੁੰਦੀ ਆ?
ਨਹੀਂ ਪਤਾ ਜੀ।
ਤੇ ਸਵਾਰ ਕੇ ਬੱਚ ਨਹੀਂ ਜ਼ੋਰ ਨਾ ਕਹਿ, ਮੈਨੂੰ ਨਹੀਂ ਦਾ ਸਵਾਦ ਨਹੀਂ ਆਉਂਦਾ।
ਨਹੀਂ ਹੈ।
ਫੇਰ ਕਹਿ, ਇੱਕ ਵਾਰੀ ਫੇਰ ਕਹਿ।
ਨਹੀਂ। ਨਹੀਂ ਨਹੀਂ।
ਕਿਵੇਂ ਆ? ਕਹਿ ਹਾਂ।
ਹਾਂਜੀ ਹਾਂਜੀ।
ਉੱਚੀ ਕਹਿ।
ਹਾਂਜੀ।
ਕਹਿ ਕਹਿ।
ਹਾਂਜੀ।
ਉਹ ਝੂਠੀ ਹਾਮੀ ਭਰਨ ਨਹੀਂ ਦਿੰਦਾ, ਨਾ ਤਾਂ ਪਤੰਦਰ ਇਹ ਕਰਨ ਨਹੀਂ ਦਿੰਦਾ। ਉਹ ਝੂਠੀ ਹਾਮੀ ਭਰਨ ਨਹੀਂ ਦਿੰਦਾ, ਐ ਤਾਂ ਇਹ ਕਰਨ ਨਹੀਂ ਦਿੰਦਾ।
ਹੁਣ ਤਾਂ ਮੈਂ ਬੋਲ ਪਾ। ਤੈਨੂੰ ਸ਼ੱਕ ਹੈ ਵੀ ਜਿਹੜੀ ਗੱਲ ਤੇਰੇ ਮੈਂ ਕੰਨ 'ਚ ਕੀਤੀ ਹੈ।
ਬਾਈ
ਹੈਲੋ, ਉਹ ਸਿਆਪਾ ਇੱਥੇ ਹੀ ਫਸ ਗਿਆ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਕੌਣ ਕਹਿੰਦਾ ਕਮਲਾ? ਛੱਡ ਕੁੜੀਏ। ਆ ਜਿਹੜੀ ਬਰਫੀ ਹੁੰਦੀ ਬਰਫੀ, ਇਹ ਖਾ ਲੈਂਦਾ ਸੀ,
ਹਾਂਜੀ ਹਾਂਜੀ। ਹਾਂਜੀ, ਖਾ ਲੈਂਦਾ ਸੀ।
ਘਰੇ ਵੀ ਖਾਧੀ ਸੀ।
ਘਰੇ ਵੀ ਖਾ ਲੈਂਦਾ ਸੀ।
ਉਹੀ ਬਦਹਾਜ਼ਮਾ ਕਰੀ ਬੈਠੀ ਐ। ਚੱਲ ਕੋਈ ਨਹੀਂ, ਕੋਈ ਗੱਲ ਨਹੀਂ,
ਆਮੀਨ ਆਮੀਨ। ਹੱਕ ਲੈ ਲਾ। ਦੇਖ, ਤੇਰਾ ਵਿਆਹ ਹੋ ਜਾਣਾ ਕਿਉਂਕਿ ਇੰਨੀ ਸੰਗਤ ਹੱਸ ਪਈ ਤੇ ਹੱਸਦਿਆਂ ਦੇ ਘਰ ਵਸਦੇ ਹੁੰਦੇ ਆ, ਹਨਾ?
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਤੇ ਮੇਰੀ ਤਾਂ ਪੁੱਛ ਹੀ ਫਿਲਮ ਨੂੰ ਹੁੰਦਾ ਕੰਮ ਮੇਰਾ ਤਾਂ ਹੈ।
ਠੀਕ ਹੈ, ਠੀਕ ਹੈ।
ਜਿਹੜੀ ਤੇਰੇ ਮੈਂ ਕੰਨ 'ਚ ਗੱਲ ਦੱਸੀ ਆ, ਇੱਥੇ ਗੱਲ ਬਣ ਵੀ ਗਈ ਸੀ ਤੇ ਢਹਿ ਵੀ ਗਈ, ਤੇ ਹੁਣ ਆਏ ਹੋ ਗਈ।
ਹਾਂਜੀ। ਹਾਂ, ਢਹਿ ਗਈ। ਹਾਂਜੀ।
ਹੈਲੋ,
ਹੋ ਗਈ, ਹੋ ਗਈ ਜੀ।
ਹੁਣ ਮੈਂ ਦੂਰ ਕਰੀ।
ਜੇ ਨਹੀਂ ਹੋਈ ਤਾਂ ਫੇਰ ਜਾ ਵੜਾ ਉਹਦੇ ਕੋਲੇ। ਮੇਰਾ ਤੇ ਗੁਰੂ ਦਾ ਪਿਆਰ ਸੀਗਾ, ਬਸ ਸੀਗਾ ਹੱਥੋਂ ਬਾਲਾ ਫਕਰਾ ਹੋ ਗਈ ਵੇ। ਉਹ ਬਿੰਦ ਵਿੱਚ ਲਾਲਾ ਲਾਲਾ ਫਕਰਾ ਹੋ ਗਈ ਵੇ। ਉਹ ਬਿੰਦ ਵਿੱਚ ਲਾਲਾ ਲਾਲਾ ਫਕਰਾ ਹੋ ਗਈ ਵੇ।
ਸੱਚੀ ਮੁੱਚੀ ਇਹਨੇ ਗਰਾਰੀ ਫਸਾਤੀ ਐ ਕਰਕੇ ਹੈ।
ਹਾਂਜੀ, ਵੀ ਇਹਦਾ ਘਰ ਨਾ ਵਸ ਜੇ, ਬਸ ਗੱਲ ਇਹ ਆ ਵਿੱਚ ਜੀ।
ਆਈ ਆ ਨਾ ਵਾ।
ਹਾਂਜੀ, ਘਰ ਨਾ ਵਸੇ ਇਹਦਾ।
ਹੁਣ ਮੈਂ ਪਰਦੇ ਦਾ ਕਿਹਾ, ਹੁਣ ਤੂੰ ਖੋਲਣਾ ਨਹੀਂ ਕੰਮ, ਮੈਂ ਲਾਈਵ ਚੱਲੀ ਜਾਂਦਾ।
ਠੀਕ ਹੈ ਜੀ। ਨਹੀਂ ਨਹੀਂ।
ਐ ਕੁੰਡੀ ਫਸਾਤੀ ਵੀ ਕਿਤੇ ਇਹਦੇ ਬਹੂ ਨਾ ਆ ਜੇ,
ਹਾਂ, ਬਸ ਵਿੱਚ ਦੀ ਗੱਲ ਇਹ।
ਜੇ ਇਹਦੇ ਬਹੂ ਆ ਗਈ ਤਾਂ ਮੇਰੀ ਕਦਰ ਘਟ ਜੂ।
ਹਾਂ, ਮੇਰੇ ਘਰ ਘਰ 'ਚ ਕਬਜ਼ਾ ਕਰਨੀ ਚਾਹੁੰਦਾ ਚਾਹੁੰਦੀ
ਹਾਂ, ਚਾਹੁੰਦੀ ਆ, ਚਾਹੁੰਦਾ, ਚਾਹੁੰਦੀ।
ਅੱਛਾ, ਸੱਚੀ ਮੁੱਚੀ ਇਹ ਚ ਕੋਈ ਦੋ ਰਾਇ ਨਹੀਂ,
ਹਾਂਜੀ ਹਾਂਜੀ, ਨਹੀਂ ਨਹੀਂ, ਸਹੀ ਹੈ।
ਸੱਚੀ ਮੁੱਚੀ ਤੇਰੇ ਕੰਮ ਤੇ ਜਿਹੜੀ ਆਪਣੀ ਪਰਦੇ 'ਚ ਗੱਲ ਹੋਈ ਆ, ਉਹ ਪਰਦੇ 'ਚ ਹੈ।
ਹਾਂਜੀ ਹਾਂਜੀ।
ਸੱਚੀ ਮੁੱਚੀ ਤੇਰੇ ਕੰਮ ਦੇ ਉੱਤੇ ਰੋਕ ਲੱਗੀ ਵੀ ਹੈ।
ਹਾਂ।
ਜਿਹੜੀ ਤੈਨੂੰ ਮੈਂ ਪਹਿਲਾਂ ਗੱਲ ਦੱਸੀ ਸੀ,
ਅੱਛਾ।
ਆਹੋ ਹਾਂ, ਉਹ ਚੱਕਰ ਵੀ ਇਸੇ ਚੱਕਰ ਕਰਕੇ ਬਣਿਆ ਸੀ,
ਹਾਂਜੀ ਹਾਂਜੀ।
ਹਨਾ? ਤੇ ਜੇ ਇਹ ਕੀਤਾ ਕਰਾਇਆ ਪਾਸੇ ਹੋ ਜੇ ਤੇ ਤੇਰਾ ਆਉਂਦੇ ਸਾਲ ਨੂੰ ਵਿਆਹ ਹੋ ਜੇ, ਇੱਥੇ ਤੇਰੇ ਨਾਲ ਤੇਰੇ ਘਰ ਵਾਲੀ ਖੜੀ ਹੋਵੇ, ਫੇਰ ਬੋਲ।
ਮਿਹਰਬਾਨੀ ਬਹੁਤ ਬਾਬਾ।
ਕੱਲੀ ਮਿਹਰਬਾਨੀ ਨਾਲ ਕਿਵੇਂ ਸਰੂ
ਨਹੀਂ, ਜੋ ਮੰਗੋਗੇ ਦੇ ਦਾਂਗੇ। ਤੁਸੀਂ ਰਿਸ਼ਤਾ ਸਿਰੇ ਚੜਾ ਦਿਓ ਬਸ।
ਹੈ?
ਅਰਦਾਸ ਕਰਕੇ ਰਿਸ਼ਤਾ ਸਿਰੇ ਚੜਾ ਦਿਓ।
ਪਹਿਲਾਂ ਕੀਤਾ ਕਰਾਇਆ ਪਾਸੇ ਕਰਾ ਲੇਗਾ? ਆ ਜਿਹੜਾ ਛੂ ਛੱਪ ਹੋਈ ਹੈ, ਜਾਦੂ ਟੋਣਾ ਹੋਇਆ, ਇਹਨੂੰ ਪਾਸੇ ਕਰਵਾ ਦੇਗਾ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਤੁਸੀਂ ਕਰਾਉਣਾ ਕਿ ਬਾਬਾ?
ਮੈਂ ਨਹੀਂ ਕਰ, ਮੈਂ ਕਿਉਂ ਕਰਾਉਂਗਾ, ਮੇਰਾ ਤਾਂ ਹੋਇਆ। ਲੈ
ਹੁਣ ਜਿਹੜੇ ਬੰਨੇ ਹੋਏ ਆ ਫਿਰ ਰਿਸ਼ਤੇ ਮੇਰੇ ਤੁਸੀਂ ਖੋਲਣੇ,
ਹਾਂ, ਉਹ ਹੀ ਉਹ ਬਾਬਾ ਸੇਮਾ ਕਿੱਥੇ ਆ? ਆ ਬੈਠਾ,
ਰਿਸ਼ਤੇ ਤੁਸੀਂ ਖੋਲਣਾ ਮੇਰਾ ਹੁਣ।
ਆ ਖੋਲੂਗਾ ਭਰਾਵਾ, ਆ ਚੌਂਕਣੇ ਝੱਗੇ ਵਾਲਾ, ਇਹਨੂੰ ਮਿਲ ਲੇਗਾ ਹੈ? ਐਡੀ ਛੇਤੀ ਨਹੀਂ ਮਿਲ ਲੈਂਦਾ। ਲੈ
ਹਜੇ ਮੈਂ ਵਿੱਚ ਖੜਾ ਹੀ ਨਹੀਂ ਮਿਲਣ ਦਿੰਦਾ ਹਜੇ।
ਕਿਵੇਂ ਤੂੰ ਕੁੜੀ ਆ, ਮੈਂ ਕਿਹਾ ਤੂੰ ਉੱਠ ਕੇ ਪਿੱਛੇ ਹੋ ਜਾ, ਤੂੰ ਤੂੰ ਮੂੰਹ ਲਾਈ ਬੈਠੀ ਨਾਲ।
ਪਿੱਛੋਂ ਤਾਂ ਭੈਣੇ ਮੁਸ਼ਕੀ ਮਾਰਦੀ ਹੁੰਦੀ ਹੈ ਫਿਰ।
ਹਾਂ ਕਰ ਲੈ, ਹਾਸੇ 'ਚ ਗੱਲ ਨਾ ਪਾਓ। ਤੇਰਾ ਕੰਮ ਪੁੱਤਰ ਸਿਰੇ ਚੜ ਜੂਗਾ, ਆਹ ਕਹਾਣੀ ਸਿਰੇ ਚੜ ਜੂਗੀ।
ਠੀਕ ਆ ਜੀ। ਠੀਕ ਹੈ ਜੀ ਬਾਬਾ।
ਗੱਲ ਸਮਝ ਚ ਆ ਗਈ?
ਹਾਂਜੀ ਹਾਂਜੀ।
ਠੀਕ ਹੈ, ਪਰ ਇਸ ਬਾਬੇ ਤੋਂ ਹੱਲ ਕਰਾ ਲਈ ਭਰਾਵਾ।
ਠੀਕ ਹੈ ਜੀ।
ਠੀਕ ਹੈ,
ਠੀਕ ਹੈ ਜੀ। ਹਾਂਜੀ।
ਠੀਕ ਹੈ, ਇਸ ਬਾਬੇ ਤੋਂ ਹੱਲ ਕਰਾ ਲਈ।
ਠੀਕ ਹੈ ਜੀ। ਅੱਛਾ ਜੀ।
ਜਦੋਂ ਤੇਰਾ ਵਿਆਹ ਹੋ ਗਿਆ, ਉਸ ਤੋਂ ਬਾਅਦ ਮੈਨੂੰ ਛਾਪ ਪਾ ਦੇਗਾ ਸੋਨੇ ਦੀ?
ਹਾਂਜੀ। ਪਾ ਦਾਂਗੇ ਬਾਬਾ ਜੀ ਜ਼ਰੂਰ।
ਕਿੱਡੀ ਕੁ ਪਾਏਗਾ?
ਛਾਪ ਜਿੱਡੀ ਹੁੰਦੀ ਓਡੀ ਪਾਵਾਂਗੇ ਸੋਨੇ ਦੀ।
ਤੇ ਬਹੂ ਵੀ ਜਿੱਡੀ ਹੁੰਦੀ ਫਿਰ ਓਡੀ ਆਊਗੀ।
ਮੇਰੇ ਮੇਚ ਦੀ ਮਿਲ ਜਾਏ ਇੰਨਾ ਹੀ ਬਹੁਤ ਹੈ ਬਸ। ਮੇਰੀ ਤਾਂ ਉਮਰ ਜ਼ਿਆਦਾ ਬਾਬਾ ਜੀ ਵੈਸੇ।
ਤੇ ਤੈਨੂੰ ਸੋਲਾਂ ਸਾਲ ਦੀ ਚਾਹੀਦੀ ਆ। ਹਲਾ ਇਹ ਪੁੱਤ ਜੋੜੀ ਸੰਜੋਗਾਂ ਦੀ ਖੇਡ ਹੁੰਦੀ ਹੈ, ਤੇਰੇ ਭਾਗਾਂ 'ਚ ਹੋਈ ਆਜੂ, ਪਰ ਵਿਆਹ ਤੇਰਾ ਹੋ ਜੂ, ਇਸ ਗੱਲ ਦੀ ਗਰੰਟੀ ਮੈਂ ਲੈਣਾ।
ਹਾਂਜੀ। ਠੀਕ
ਠੀਕ ਹੈ, ਉਹ ਗੱਲ ਆ ਬਾਬਾ ਜੀ ਬੈਠੇ ਉਹਦੇ ਨਾਲ ਗੱਲ ਕਰ ਲਈ।
ਕਰ ਲਓ।
ਠੀਕ ਹੈ, ਤੇ ਹੁਣ ਜਿਹੜੀ ਮੈਂ ਪੁੱਛ ਕੱਢੀ ਉਹਦੀ ਮੈਂ ਸੇਵਾ ਲੈਣਾ ਹੁੰਦਾ, ਦੇ ਦੇਗਾ?
ਹਾਂਜੀ, ਲੈ ਲਓ, ਕੋਈ ਦੇ ਦਾਂਗੇ।
ਕਿੰਨੀ?
ਜਿੰਨੀ ਕਹੋਗੇ ਸੇਵਾ ਦੇ।
ਸਾਡੇ ਤਾਂ ਮੂੰਹ ਘੋੜੇ ਨਾਲ ਪੱਟੇ ਮੈਂ ਤਾਂ ਦਸ ਹਜ਼ਾਰ ਕਹਿ ਦੂੰਗਾ, ਮੈਂ ਤਾਂ ਜੀਭ ਹੀ ਚੱਕ ਕੇ ਸਿੱਟਣੀ ਹੈ।
ਹੁਣ ਤਾਂ ਬੈਸਟ ਟਾਈਮ ਬੈਂਕ 'ਚ ਪਏ ਆ ਜੀ, ਇੰਨੇ ਤਾਂ ਦੇ ਨਹੀਂ ਸਕਦਾ, ਗਰੀਬ ਬੰਦਾ ਮੈਂ ਤਾਂ। ਕੋਈ ਮਿਹਰ ਕਰੋ ਮਾੜਾ ਮੋਟਾ, ਗਰੀਬ ਬੰਦਾ।
ਇਹਨੂੰ ਨਾਲ ਹੀ ਰੱਖ ਲਾ, ਤਾਂ ਕਢਾ ਕੇ ਦੇ ਦੀ।
ਇੱਕ ਸੌ ਰੁਪਏ ਮੱਥਾ ਟੇਕ ਦੇ।
ਇੱਕ ਪੁੱਛ ਹੋਰ ਕਢਾਉਣੀ ਸੀਗੀ।
ਹਾਂਜੀ।
ਮੇਰਾ ਨਾ ਬਾਰਾਂ ਹਜ਼ਾਰ ਘਰੋਂ ਚੋਰੀ ਹੋ ਗਿਆ, ਦਸ ਹਜ਼ਾਰ।
ਆਪਾਂ ਚੋਰੀ ਦੀ ਪੁੱਛ ਕੱਢਦੇ ਨਹੀਂ ਸੁਣਿਆ।
ਬਸ ਇਹੀ ਪਤਾ ਕਰ ਦੋ ਵੀ ਚੱਕੇ ਕਿਨੇ, ਇੰਨਾ ਹੀ ਪੁੱਛ।
ਨਾ ਆਪਾਂ ਕੱਢਦੇ ਨਹੀਂ ਪੁੱਤ ਚੋਰੀ ਦੀ ਪੁੱਛ।
ਅੱਛਾ ਜੀ, ਠੀਕ।
ਚੋਰੀ ਦੀ ਪੁੱਛ ਆਪਾਂ ਕੱਢਦੇ ਨਹੀਂ ਪੁੱਤ, ਜਿਹਦਾ ਨਾਂ ਲੈ ਤਾਂ ਤੜਕੇ ਨੂੰ ਮੇਰੇ ਗਲ ਮੇਰਾ ਸਫਾਈ ਫਿਰਦਾ ਹੋਊ।
ਬਾਕੀ ਜੋ ਤੇਰਾ ਵਿਆਹ ਹੋ ਗਿਆ, ਚੋਰੀ ਹੁਣ ਹਟ ਜੂ।
ਅੱਛਾ, ਵਿਆਹ ਆਏ ਨਹੀਂ ਹੋਣਾ, ਆ ਬਾਬੇ ਤੋਂ ਲਾ- ਇਲਾਜ ਕਰਾਉਣਾ ਪੈਣਾ ਪਹਿਲਾਂ, ਬਾਬੇ ਸੇਮੇ ਤੋਂ।
ਇਹ ਕਿਹਨੂੰ ਟੇਕਣਾ ਸੌ ਰੁਪਈਆ ਜੀ?
ਆ ਜਦ ਸਾਹਮਣੇ ਖੜਾ।
ਮੈਂ ਤਾਂ ਤੁਹਾਡੇ ਸਾਰੇ ਘਰ ਦੇ ਗੇੜੇ ਲਾਤੇ, ਹਜੇ ਮੈਂ ਕਿਹਨੂੰ ਟੇਕਣਾ ਹੈ?
ਹੁਣ ਪੁੱਛ ਨਿਕਲ ਗਈ ਹੈ ਹੈ ਓਏ।
ਬੰਦਾ ਠੀਕ ਹੈ ਜੀ। ਭੈਣੇ, ਤੂੰ ਤਾਂ ਕਹਿੰਦੀ ਸੀ ਦਿਮਾਗ ਤੋਂ ਖਰਾਬ ਹੈ। ਲੈ ਮੈਨੂੰ ਕੀ ਪਤਾ ਸੀ ਐਡਾ ਸਿਆਣਾ ਬਣ ਚੁੱਕਾ ਇਹ।
ਚਲੋ ਕੋਈ ਨਹੀਂ, ਮਾਲਕ ਸਾਰੇ ਦੁਆ ਕਰੋ ਇਹਦੇ ਵਾਸਤੇ ਵੀ ਇਹਦਾ ਵਿਆਹ ਹੋ ਜੇ। ਸੰਗਤ ਰੱਬ ਵਰਗੀ ਹੁੰਦੀ, ਸਾਰੇ ਦੁਆ ਕਰ ਦਿਓ। ਤੈਨੂੰ ਮੈਂ ਦੁਆ ਕਰਦਾ ਵੀ ਬਾਬਾ ਇਹਦਾ ਵਿਆਹ ਹੋ ਜੇ, ਪਤਾ ਨਹੀਂ ਕਿਹਦੀ ਦੁਆ ਕਬੂਲ ਹੋ ਜਾਣੀ ਹੈ, ਹਨਾ। ਗੱਲ ਸਹੀ ਆ, ਫੜੋ।
ਆ ਵੀ।